ਮੇਰਾ ਨਾਮ ਜੈਸਮਿਨ ਕੌਰ ਆ। ਅਸੀਂ ਮਾਛੀਵਾੜਾ ਸਾਹਿਬ ਦੇ ਨੇੜੇ ਲਾਈਕ ਪਿੰਡ ਆ ਭਮਾ ਤੋਂ, ਉੱਥੋਂ ਦੇ ਹਾਂ। ਬਾਈ ਪ੍ਰੋਫੈਸ਼ਨ ਮੈਂ ਸੌਫਟਵੇਅਰ ਇੰਜੀਨੀਅਰ ਹਾਂ and speaking about this school, it's quite good. Like Machhiwara area 'ਚ ਮੈਨੂੰ ਸਭ ਤੋਂ ਬੈਸਟ ਸਕੂਲ ਲੱਗਿਆ। ਲਾਈਕ ਜਿਵੇਂ ਆਪਾਂ ਇਨ ਸ਼ੋਰਟ ਕਹਿ ਸਕਦੇ ਹਾਂ, ਲੁਧਿਆਣੇ ਦੇ ਸਕੂਲਸ ਨੂੰ ਕੰਪੀਟੀਸ਼ਨ ਦਿੰਦੇ ਆ proper, and like parents involvement ਬਹੁਤ ਜ਼ਿਆਦਾ ਹੈ ਇਹਦੇ ਵਿੱਚ। ਪ੍ਰੋਪਰਲੀ ਪੇਰੈਂਟਸ ਨੂੰ ਹਰ ਚੀਜ਼ ਦਾ ਇਹਨਾਂ ਨੂੰ ਦੱਸਿਆ ਜਾਂਦਾ ਵੀ ਅੱਜ ਕੀ ਹੋਇਆ, ਬੱਚਿਆਂ ਨੂੰ ਕਿਵੇਂ ਕੀਤਾ। ਐਂਡ ਲਾਈਕ ਬਾਕੀ ਜੋ ਚੀਜ਼ ਮੈਨੂੰ ਅੱਛੀ ਲੱਗੀ ਆ, ਲਾਈਕ ਜਿਵੇਂ ਬੁੱਕ ਸੈੱਟ ਸਾਰਾ ਸਕੂਲ 'ਚ ਡੇ ਬੋਰਡਿੰਗ ਦੀ ਤਰ੍ਹਾਂ ਰੱਖ ਲੈਂਦੇ ਆ, ਹੈ ਨਾ, ਐਂਡ ਬੱਚਿਆਂ ਨੂੰ ਜਿੰਨਾ ਕੁ ਹੋਮਵਰਕ ਹੁੰਦਾ ਓਨਾ ਕੁ ਘਰ ਦਿੱਤਾ ਜਾਂਦਾ। ਸਾਰਾ ਵਰਕਲੋਡ ਨਹੀਂ ਜ਼ਿਆਦਾ ਪਾਇਆ ਜਾਂਦਾ ਬੱਚਿਆਂ 'ਤੇ, ਐਂਡ ਐਕਸਟਰਾ ਕਰਿਕੂਲਰ ਐਕਟੀਵਿਟੀਜ਼ 'ਤੇ ਕਾਫੀ ਜ਼ਿਆਦਾ ਫੋਕਸ ਕੀਤਾ ਜਾਂਦਾ। That's a quite good point about this school.
ਅੱਛਾ ਜੀ, ਤੁਸੀਂ ਇੰਨਾ ਪੜ੍ਹੇ ਲਿਖੇ ਹੋ ਤੇ ਪਿੰਡ ਦੇ ਵਿੱਚ ਰਹਿੰਦੇ ਹੋ, ਕੀ ਮਹਿਸੂਸ ਕਰਦੇ ਹੋ?
ਹਾਂਜੀ। It's good. Like ਆਪਾਂ ਕਹਿ ਸਕਦੇ ਹਾਂ ਵੀ ਪਿੰਡ 'ਚ ਥੋੜ੍ਹੇ ਜਿਹੇ ਫੈਸਿਲਿਟੀਜ਼ ਘੱਟ ਹੁੰਦੀਆਂ ਨੇ, ਬਟ not N issue. ਜਿਵੇਂ ਅਗਰ ਜਿਹਨੇ ਜੋ ਕਰਨਾ, ਜਿੱਥੇ ਮਰਜ਼ੀ ਰਹਿ ਕੇ ਕਰ ਸਕਦਾ, ਅਗਰ will power ਹੋਵੇ ਤਾਂ।
ਇਹ ਤਿਉਹਾਰ ਤਾਂ ਪਿੰਡਾਂ ਦੇ ਵਿੱਚ ਹੀ ਜ਼ਿਆਦਾ ਮਨਾਏ ਜਾਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਐਗਜ਼ੈਕਟਲੀ। ਐਕਚੁਅਲੀ ਸ਼ਹਿਰਾਂ 'ਚ ਵੀ ਮਨਾਏ ਜਾਂਦੇ ਆ, ਬਟ the difference is ਕਿ ਜੇ ਅਗਰ ਆਪਾਂ ਗੱਲ ਕਰੀਏ ਪਹਿਲਾਂ ਦੇ ਸਮੇਂ 'ਚ ਕਿਵੇਂ ਹੁੰਦਾ ਸੀ, ਆਪਾਂ ਕੁੜੀਆਂ ਪੇਕੇ ਜਾਂਦੀਆਂ ਹੁੰਦੀਆਂ ਸੀ, ਉੱਥੇ ਇਕੱਠੇ ਹੋ ਕੇ ਪੀਂਘਾਂ ਝੂਟਣੀਆਂ, ਹੈ ਨਾ, ਉਹ ਸਾਰਾ ਰਿਚੁਅਲ ਹੁੰਦਾ ਸੀ। ਹੁਣ ਅੱਜ ਕੱਲ੍ਹ ਕੋਈ ਪੈਲੇਸ, ਬੈਂਕਟ ਹਾਲ ਬੁੱਕ ਕਰ ਲੈਂਦੇ, ਬਸ ਉੱਥੇ ਇਕੱਠੇ ਹੋ ਜਾਂਦੇ। ਕੋਈ ਮੈਟਰ ਨਹੀਂ ਕਰਦਾ ਵੈਦਰ ਉਹ ਪੇਕੇ ਬੈਠੇ ਆ ਕਿ ਸਹੁਰੇ ਬੈਠੇ ਆ, ਹੈ ਨਾ, ਉੱਦਾਂ ਹੀ। ਪਰ ਸ਼ਹਿਰਾਂ 'ਚ ਵੀ ਮੌਕੇ ਮਿਲਦੇ ਆ ਇੰਜੋਏ ਕਰਨ ਦੇ, ਹੈ ਨਾ। ਸ਼ਹਿਰਾਂ 'ਚ ਥੋੜ੍ਹਾ ਡਿਫਰੈਂਟ ਹੈ, ਪਿੰਡਾਂ 'ਚ ਕਲਚਰ ਡਿਫਰੈਂਟ ਹੁੰਦਾ।
ਭਾਈ ਭੈਣ ਦੇ ਪਿਆਰ ਵਿੱਚ ਪੈਸਾ ਵੀ ਕਹਿੰਦੇ ਉਹ ਦਿੱਕਤ ਕਰ ਰਿਹਾ ਹੁਣ, ਲੱਗਦਾ ਤੁਹਾਨੂੰ ਇੱਦਾਂ?
ਐਕਚੁਅਲੀ ਕਰਨਾ ਚਾਹੀਦਾ ਤਾਂ ਨਹੀਂ ਹੈਗਾ, ਬਟ ਅੱਜ ਦਾ ਟਰੁੱਥ ਆ, ਕਰ ਜਾਂਦਾ। ਕੋਈ ਵੀ ਭੈਣ ਭਾਈ ਦਾ ਕੀ ਤੁਸੀਂ ਕਹਿ ਸਕਦੇ ਹੋ, ਕੋਈ ਵੀ ਰਿਸ਼ਤਾ ਹੈ, ਪੈਸਾ ਸਭ ਤੋਂ ਵੱਡੀ ਲੜਾਈ ਵੀ ਬਣ ਜਾਂਦਾ ਅਤੇ ਅਗਰ ਆਪਾਂ ਇਗਨੋਰ ਕਰੀਏ ਤਾਂ ਡੈਫੀਨੇਟਲੀ ਭੈਣ ਭਾਈ ਦਾ ਪਿਆਰ ਵੀ ਬਹੁਤ ਵੱਡੀ ਚੀਜ਼ ਹੁੰਦੀ ਹੈ।
ਸੰਦੇਸ਼ ਕੀ ਹੈ ਜੀ?
ਸੰਦੇਸ਼ ਇਹ, ਸਾਰੇ ਮਿਲ ਜੁਲ ਕੇ ਰਹੋ ਐਂਡ ਆਪਣੇ ਬੱਚਿਆਂ ਨੂੰ ਆਪਣੇ ਪਿਛੋਕੜ ਨਾਲ ਜੋੜ ਕੇ ਰੱਖੋ। ਦੋ ਮਾਡਰਨਿਜ਼ਮ ਵੀ ਇੰਪੋਰਟੈਂਟ ਆ ਅਤੇ ਟਰੈਡੀਸ਼ਨਲ ਕਲਚਰਲ ਵੈਲਿਊਜ਼ ਵੀ ਇੰਪੋਰਟੈਂਟ ਨੇ।
ਤੁਹਾਡਾ ਨਾਮ ਹੈ ਜੀ?
ਸੋਨੀਆ ਸ਼ਰਮਾ।
ਹਾਂਜੀ, ਸਕੂਲ ਦਾ ਨਾਮ ਹੈ?
ਸਕੂਲ ਡੀਪੀਐਸ ਕੇਜੀ ਮਾਛੀਵਾੜਾ। ਮੈਂ ਡੀਪੀਐਸ ਕੇਜੀ ਮਾਛੀਵਾੜਾ ਦੀ ਹੈੱਡ ਹੈਗੀ ਹਾਂ।
ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਤੀਆਂ ਦਾ ਤਿਉਹਾਰ ਜਿਹੜਾ ਹੈ, ਸਾਉਣ ਦੇ ਮਹੀਨੇ ਵਿੱਚ ਸਾਰੀਆਂ ਲੇਡੀਜ਼ ਰਲ ਮਿਲ ਕੇ ਮਨਾਉਂਦੀਆਂ ਨੇ ਤੇ ਅਸੀਂ ਉਹਨੂੰ ਹੀ ਆਪਣੇ ਮਾਈਂਡ ਵਿੱਚ ਰੱਖ ਕੇ ਆਪਣੀਆਂ ਮਦਰਸ ਦੇ ਲਈ ਇਹ ਸਾਰਾ ਅਸੀਂ ਪ੍ਰੋਗਰਾਮ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਹੈ।
ਹੁਣ ਦੇ ਤੀਆਂ ਦੇ ਤਿਉਹਾਰ ਤੇ ਪਹਿਲਾਂ ਦੇ ਵਿੱਚ ਕੁਝ ਫਰਕ ਲੱਗਦਾ ਤੁਹਾਨੂੰ?
ਹਾਂਜੀ, ਫਰਕ ਤਾਂ ਹੈ ਕਿਉਂਕਿ ਹੁਣ ਜ਼ਮਾਨਾ ਜਿਹੜਾ ਹੈ ਥੋੜ੍ਹਾ ਜਿਹਾ ਮਾਡਰਨ ਹੋ ਗਿਆ ਹੈ। ਪਹਿਲੇ ਥੋੜ੍ਹਾ ਜ਼ਿਆਦਾ ਜਿਵੇਂ ਕਲਚਰਲ ਹੁੰਦਾ ਸੀਗਾ, ਹੁਣ ਅਸੀਂ ਸਿਰਫ ਮੌਕੇ ਲੱਭਦੇ ਹਾਂ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਕਲਚਰ ਦੇ ਨਾਲ ਜੁੜੇ ਰਹੀਏ।
ਕੋਈ ਸੰਦੇਸ਼ ਦਿਓਗੇ?
ਮੈਂ ਸਾਰਿਆਂ ਨੂੰ ਸਿਰਫ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਸਾਨੂੰ ਆਪਣੇ ਕਲਚਰ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਆਪਣੀ ਜਿਹੜੀ ਵਿਰਾਸਤ ਆ, ਜਿਹੜੀ ਪਿਛੋਕੜ ਆ, ਉਹਨੂੰ ਹਮੇਸ਼ਾ ਯਾਦ ਰੱਖੋ, ਉਹਨੂੰ ਨਾਲ ਲੈ ਕੇ ਹੀ ਚੱਲੋ ਤੇ ਆਪਣੇ ਬੱਚਿਆਂ ਨੂੰ ਵੀ ਉਹਨੂੰ ਯਾਦ ਰੱਖਣ ਦੀ ਤੇ ਉਹਦੀ ਸਿੱਖਿਆ ਹਮੇਸ਼ਾ ਨਾਲ ਦੇ ਨਾਲ ਦਿੰਦੇ ਰਹੋ।
ਤੁਹਾਡਾ ਨਾਮ ਦੱਸ ਦਿਓ।
ਮੇਰਾ ਨਾਮ ਨਿਧੀ ਸ਼ਰਮਾ ਹੈ।
ਤੀਆਂ ਦੇ ਤਿਉਹਾਰ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਤਿਉਹਾਰ ਨੂੰ?
ਐਕਚੁਅਲੀ ਤੀਆਂ ਦਾ ਤਿਉਹਾਰ ਸਾਡੇ ਪੰਜਾਬੀ ਜਿਹੜੇ ਹੈਗੇ ਕਲਚਰ ਦੀ ਪਹਿਚਾਣ ਹੈ and I am very happy ਕਿ ਡੀਪੀਐਸ ਨੇ ਉਪਰਾਲਾ ਕੀਤਾ ਕਿ ਬੇਸਿਕ ਤੋਂ ਹੀ ਸਾਡੇ ਬੱਚਿਆਂ ਨੂੰ ਪਤਾ ਚੱਲੇ ਸਾਡੇ ਕਲਚਰ ਬਾਰੇ, ਸਾਡੇ ਟ੍ਰੈਡੀਸ਼ਨ ਬਾਰੇ। So congratulations to all DPS team.
Celebrate ਕੀਤਾ ਤਾਂ ਤੁਸੀਂ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ। ਸਾਰੇ ਬੜੇ ਵਧੀਆ ਬਣ ਕੇ ਆਏ ਨੇ, ਪੂਰੇ ਪੰਜਾਬੀ ਟ੍ਰੈਡੀਸ਼ਨਲ ਲੁੱਕ ਵਿੱਚ ਆਏ ਨੇ। ਹਜੇ ਨੱਚਣ ਗਾਉਣ ਦਾ ਵੀ ਪ੍ਰੋਗਰਾਮ ਹੋਏਗਾ, so I am very happy about.
ਤੁਹਾਡਾ ਨਾਮ ਦੱਸ ਦਿਓ।
ਮੇਰਾ ਨਾਮ ਕੁਲਵੰਤ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਮੈਂ ਮਾਛੀਵਾੜਾ ਤੋਂ ਰਹਿਣ ਵਾਲੀ ਹਾਂ।
ਕਿੱਦਾਂ ਦੇਖਦੇ ਹੋ ਤੁਸੀਂ ਅੱਜ ਸਕੂਲ ਚ ਆਏ ਸੀ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਹਾਂਜੀ, ਅੱਜ ਦੇਖ ਕੇ, ਡੈਕੋਰੇਸ਼ਨ ਦੇਖ ਕੇ ਬਹੁਤ ਵਧੀਆ ਲੱਗਿਆ। ਮਤਲਬ ਵਧੀਆ ਹੈ ਜਦੋਂ ਆਪਾਂ ਕਿਸੇ ਮੌਕੇ 'ਤੇ ਮਿਲਦੇ ਹਾਂ, ਸਭ ਮਿਲਦੇ ਜੁਲਦੇ ਨੇ ਪੇਰੈਂਟਸ, ਬਹੁਤ ਵਧੀਆ ਲੱਗਦਾ।
ਤੀਆਂ ਨੂੰ ਲੋਕ ਕੁੱਖ ਦੇ ਵਿੱਚ ਮਾਰ ਦਿੰਦੇ ਆ, ਕੀ ਕਹੋਗੇ ਉਹਨਾਂ ਨੂੰ?
ਉਹਨਾਂ ਲਈ ਇੱਕੋ ਹੀ ਗੱਲ ਕਹਿਣੀ ਚਾਹੂੰਗੀ ਵੀ ਧੀਆਂ ਅਤੇ ਪੁੱਤਰਾਂ ਲਈ ਕੋਈ ਮਤਲਬ ਐਵੇਂ ਦੀ ਗੱਲ ਨਹੀਂ ਹੈਗੀ ਵੀ ਦੋਨੋਂ ਹੀ ਬਰਾਬਰ ਹੁੰਦੇ ਆ।
ਪੁਰਾਣੇ ਸਮੇਂ ਦੀਆਂ ਤੀਆਂ ਤੇ ਹੁਣ ਦੇ ਵਿੱਚ ਕੀ ਫਰਕ ਲੱਗਦਾ ਤੁਹਾਨੂੰ?
ਪੁਰਾਣੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਵੀ ਸਾਰੇ ਰਲ ਮਿਲ ਕੇ ਇਕੱਠੇ ਮਤਲਬ ਇੰਜੋਏ ਕਰਦੇ ਸੀਗੇ, ਬਟ ਉਹ ਥੋੜ੍ਹਾ ਜਿਹਾ ਘੱਟ ਹੋ ਗਿਆ ਹੁਣ। ਬਟ ਹੁਣ ਅਸੀਂ ਚਾਹੁੰਦੇ ਹਾਂ ਵੀ ਇਕੱਠੇ ਹੋਈਏ, ਬਟ ਅੱਜ ਦੇ ਟਾਈਮ ਦੇ ਵਿੱਚ ਮਤਲਬ ਇੰਨੇ ਬਿਜ਼ੀ ਹੋ ਗਏ ਆ ਲੋਕ ਵੀ ਬਹੁਤ ਘੱਟ ਐਵੇਂ ਦੇ ਲੋਕ ਨੇ ਜੋ ਟਾਈਮ ਕੱਢ ਪਾਉਂਦੇ ਆ।